ਅੱਜ ਆਪਾਂ ਬਣਾਵਾਂਗੇ ਪ੍ਰਾਚੀਨ ਪੰਜਾਬੀ ਕਰੀ ਪੇਸਟ ਦੇ ਨਾਲ ਕੜੀ। ਕੜੀ ਬਣਾਉਣੀ ਵੈਸੇ ਬਹੁਤ ਔਖੀ ਲੱਗਦੀ ਹੈ, ਪਰ ਇਹਦੇ 'ਚ ਦਸ ਮਿੰਟ ਦੇ ਵਿੱਚ ਕੜੀ ਤਿਆਰ ਹੋ ਜਾਣੀ ਹੈ। ਚਾਹੇ ਆਪਾਂ ਸਰੋਂ ਦੇ ਤੇਲ ਦੇ ਫਲੇਵਰ 'ਚ ਬਣਾ ਲਈਏ ਤੇ ਚਾਹੇ ਬਣਾ ਲਈਏ ਦੇਸੀ ਘਿਓ ਦੇ ਵਿੱਚ। ਵੈਸੇ ਦੇਸੀ ਘਿਓ ਦੇ ਵਿੱਚ ਜ਼ਿਆਦਾ ਸਵਾਦ ਬਣਦੀ ਹੈ। ਆਪਾਂ ਜਾਰ ਵੀ ਯੂਜ਼ ਕਰ ਸਕਦੇ ਹਾਂ, ਫਲੈਕਸੀਬਲ ਜਾਰ ਵੀ ਯੂਜ਼ ਕਰ ਸਕਦੇ ਹਾਂ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਔਨ ਗੈਸ, ਇਹ 'ਤੇ ਚੜਾਵਾਂਗੇ ਕੜਾਹੀ ਤੇ ਇਹਦੇ ਵਿੱਚ ਪਾਵਾਂਗੇ ਇੱਕ ਕੜਛੀ ਆਪਣੀ ਪ੍ਰਾਚੀਨ ਪੰਜਾਬੀ ਕਰੀ ਪੇਸਟ ਦੀ। ਇੱਕ ਕੜਛੀ ਇਹਦੇ ਵਿੱਚ ਬਹੁਤ, ਚਾਰ ਤੋਂ ਪੰਜ ਬੰਦਿਆਂ ਵਾਸਤੇ ਆਪਾਂ ਕੜੀ ਤਿਆਰ ਕਰਾਂਗੇ। ਇਹਨੂੰ ਆਪਾਂ ਥੋੜਾ ਜਿਹਾ ਗਰਮ ਹੋ ਲੈਣ ਦਾਂਗੇ। ਇਹ ਜਦੋਂ ਗਰਮ ਹੋ ਗਿਆ, ਉਸ ਤੋਂ ਬਾਅਦ ਪੌਣਾ ਕੁ ਲੀਟਰ ਅੱਠ ਸੌ ਐਮ ਐਲ ਦੀ ਪੈਕਿੰਗ ਆਉਂਦੀ ਹੈ ਲੱਸੀ ਦੀ ਬਾਜ਼ਾਰ ਦੇ ਵਿੱਚ, ਉਹ ਲੈ ਸਕਦੇ ਆਪਾਂ, ਜਾਂ ਜੇ ਆਪਣੇ ਕੋਲੇ ਕਿਤੋਂ ਹੋਰ ਇੰਤਜ਼ਾਮ ਹੁੰਦਾ ਉੱਥੋਂ ਲੈ ਲਈਏ। ਉਸ ਤੋਂ ਬਾਅਦ ਇਹਦੇ ਵਿੱਚ ਲੱਸੀ ਪਾ ਦੇਣੀ ਆਪਾਂ, ਪੌਣਾ ਲੀਟਰ ਲੱਸੀ, ਲਗਭਗ ਸਮਝ ਲਓ ਤੁਸੀਂ ਵੀ ਤਿੰਨ ਕੁ ਗਲਾਸ ਲੱਸੀ ਦੇ ਇਹਦੇ ਵਿੱਚ ਆਪਾਂ ਪਾ ਦੇਣੇ ਨੇ। ਤਾਂ ਇਹਨੂੰ ਹੁਣ ਜਦ ਤੱਕ ਉਬਾਲੀ ਜਾਂਦੀ ਹੈ, ਅੱਧੀ ਕੌਲੀ ਬੇਸਣ ਔਰ ਇਹਦੇ ਵਿੱਚ ਅੱਧਾ ਗਲਾਸ ਪਾਣੀ। ਬਸ ਆਪਾਂ ਧਿਆਨ ਇੰਨਾ ਰੱਖਣਾ ਵੀ ਇਹਦੀਆਂ ਜਿਹੜੀਆਂ ਨੇ ਉਹ ਬੱਟੀਆਂ ਜੇ ਨਾ ਬਣਨ, ਲੰਪਸ ਨਾ ਬਣਨ। ਇਹਦੇ ਵਿੱਚ ਹੌਲੀ ਹੌਲੀ ਪਾਣੀ ਪਾ ਕੇ ਆਪਾਂ ਇਹਨੂੰ ਰਲਾ ਕੇ ਇਹਦਾ ਘੋਲ ਜਿਹਾ ਤਿਆਰ ਕਰ ਲੈਣਾ। ਹੁਣ ਇਹ ਘੋਲੇ ਹੋਏ ਬੇਸਣ ਨੂੰ ਆਪਾਂ ਇਹਦੇ ਵਿੱਚ ਮਾਰਾਂਗੇ। ਇਹਨੂੰ ਆਪਾਂ ਢੱਕਣਾ ਨਹੀਂ ਹੈਗਾ। ਤੋ ਗੈਸ ਆਪਾਂ ਫੁੱਲ ਤੇ ਰੱਖਣੀ ਹੈ। ਇਹਦੇ ਵਿੱਚ ਥੋੜੀ ਜਿਹੀ ਹਲਦੀ ਰੰਗਤ ਵਾਸਤੇ ਤੇ ਥੋੜੀ ਲਾਲ ਮਿਰਚ ਐਡ ਕਰ ਸਕਦੇ ਹਾਂ ਟੇਸਟ ਅਨੁਸਾਰ। ਵੈਸੇ ਤਾਂ ਮਿਰਚ ਹੁੰਦੀ ਹੈ ਤਰੀ ਪੇਸਟ ਦੇ ਵਿੱਚ ਹੀ, ਪਰ ਇਹਦੇ ਵਿੱਚ ਤੁਸੀਂ ਥੋੜੀ ਜਿਹੀ ਪਾ ਸਕਦੇ ਹੋ, ਇਹਦੇ ਨਾਲ ਤੁਹਾਡੀ ਰੰਗਤ ਜਿਹੜੀ ਹੈ ਉਹ ਆ ਜਾਊਗੀ। ਤੋ ਇਹਦੇ ਵਿੱਚ ਨਮਕ ਵੀ ਤੁਹਾਨੂੰ ਐਡ ਕਰਨਾ ਪੈਣਾ ਹੈ, ਕਿਉਂਕਿ ਦੁੱਧ ਇਹਦੇ ਵਿੱਚ ਪਾਇਆ ਆਪਾਂ, ਉਹਦੇ ਹਿੱਸੇ ਦਾ ਜਿਹੜਾ ਨਮਕ ਹੈ ਸਵਾਦ ਅਨੁਸਾਰ ਇਹਦੇ ਵਿੱਚ ਐਡ ਕਰਨਾ ਹੈ ਔਰ ਤੁਹਾਡੀ ਕੜੀ ਜਿਹੜੀ ਹੈ ਉਹ ਤਿਆਰ ਹੈ ਜੀ। ਤੇ ਜੇ ਤੁਸੀਂ ਇਹਦੇ ਟੇਸਟ ਨੂੰ ਹੋਰ ਵਧਾਉਣਾ ਚਾਹੁੰਦੇ ਹੋ, ਥੋੜੀ ਜਿਹੀ ਮਿਹਨਤ ਹੋਰ ਕਰਨੀ ਚਾਹੁੰਦੇ ਹੋ, ਤਾਂ ਦੇਸੀ ਘਿਓ ਗਰਮ ਕਰ ਲਓ, ਉਹਦੇ ਵਿੱਚ ਥੋੜਾ ਜਿਹਾ ਜੀਰਾ ਔਰ ਸਾਬਤ ਲਾਲ ਮਿਰਚ ਉਹਦੀ ਝੋਂਕ ਲਾ ਸਕਦੇ ਹੋ। ਉਹ ਇਹਦੇ ਵਿੱਚ ਪਾਓਗੇ ਤਾਂ ਇਹਦਾ ਟੇਸਟ ਹੋਰ ਵੀ ਜ਼ਿਆਦਾ ਇਨਹਾਂਸ ਹੋ ਜਾਊਗਾ। ਸ਼ਾਨਦਾਰ ਕੜੀ ਤੁਹਾਡੀ ਜਿਹੜੀ ਆ ਉਹ ਤਿਆਰ ਹੈ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਤਾਂ ਅੱਜ ਹੈ ਮੰਗਲਵਾਰ, ਹਰ ਮੰਗਲਵਾਰ ਦੀ ਤਰ੍ਹਾਂ ਚਰਚਾ ਸਿਹਤ ਦੀ।
ਜਿਵੇਂ ਮੈਂ ਪਿਛਲੀ ਵੀਡੀਓ 'ਚ ਕਿਹਾ ਹੈ, ਉਸ ਤੋਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਮੈਂ ਗੱਲ ਕਰਦਾ, ਨੜਿਨਵੇਂ ਪੁਆਇੰਟ ਨੌ ਨੌ ਪਰਸੈਂਟ ਸਾਡੇ ਸਾਰਿਆਂ ਦੇ ਦਿਮਾਗ ਦੇ ਵਿੱਚ ਇਹੀ ਗੱਲ ਆਉਂਦੀ ਹੈ ਵੀ ਅਸੀਂ ਖਾਣਾ ਕੀ ਖਾਈਏ, ਇਹੋ ਜਿਹੀ ਕਿਹੜੀ ਖੁਰਾਕ ਹੈ ਜਿਹੜੀ ਸਾਨੂੰ ਠੀਕ ਕਰ ਦੇਵੇ, ਜਾਂ ਇਹੋ ਜਿਹੀ ਕਿਹੜੀ ਖੁਰਾਕ ਹੈ ਜਿਹੜੀ ਸਾਨੂੰ ਸਿਹਤਯਾਬ ਰੱਖੇ। ਜਿੱਥੇ ਇਹ ਸੱਚ ਹੈ ਕਿ ਖੁਰਾਕ ਦਾ ਇੱਕ ਵੱਡਾ ਕੰਟਰੀਬਿਊਸ਼ਨ ਹੈ ਸਾਡੀ ਬਾਡੀ ਨੂੰ ਬਣਾਉਣ ਔਰ ਸਹੀ ਚਲਾਉਣ ਵਿੱਚ, ਉੱਥੇ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਇਕੱਲੀ ਖੁਰਾਕ ਨਹੀਂ ਹੈ ਜਿਹੜੀ ਸਾਨੂੰ ਬਿਮਾਰ ਕਰਦੀ ਹੈ, ਅਤੇ ਜਾਂ ਜੇ ਅਸੀਂ ਬਿਮਾਰ ਹਾਂ ਤਾਂ ਉਹਦੇ ਵਿੱਚੋਂ ਬਾਹਰ ਇਕੱਲੀ ਖੁਰਾਕ ਸਾਨੂੰ ਨਹੀਂ ਕੱਢ ਸਕਦੀ। ਇੱਕ ਸਿੱਧਾ ਸਿੰਪਲ ਫਾਰਮੂਲਾ ਹੈ, ਸਮਝੋ ਕਿ ਜੋ ਖਾਣਾ ਹੈ ਉਹ ਜਿੰਨੀ ਭੁੱਖ ਲੱਗੀ ਹੈ ਉਦੋਂ ਘੱਟ, ਅਤੇ ਪਾਣੀ ਪੀਣਾ ਦੁੱਗਣਾ, ਐਕਸਰਸਾਈਜ਼ ਸਰੀਰ ਨੂੰ ਹਿਲਾਉਣਾ ਡੁਲਾਉਣਾ ਤਿੱਗਣਾ, ਅਤੇ ਖੁਸ਼ ਰਹਿਣਾ ਚਾਰ ਗੁਣਾ ਜ਼ਿਆਦਾ ਜ਼ਰੂਰੀ ਹੈ। ਟੋਟਲ ਜਿਹੜਾ ਫੇ ਸਿਹਤ ਦਾ ਜਿਹੜਾ ਫਲਸਫਾ ਹੈ, ਜਿਹੜਾ ਟੋਟਲ ਫਿਲਾਸਫੀ ਹੈ, ਕਿਉਂਕਿ ਸਾਡੇ ਥੋਟ ਪ੍ਰੋਸੈਸ ਦੇ ਨਾਲ ਜਿਵੇਂ ਅਸੀਂ ਸੋਚਦੇ ਹਾਂ ਉਹਦੇ ਨਾਲ ਸਾਡਾ ਸਰੀਰ ਸਾਰਾ ਪ੍ਰਕਿਰਿਆ ਕਰਦਾ ਹੈ। ਇਹ ਚੀਜ਼ ਹਾਲੇ ਬਹੁਤੇ ਲੋਕਾਂ ਨੂੰ ਸਮਝ ਨਹੀਂ ਆ ਰਹੀ। ਜਿਹੜੀ ਮੇਨ ਜਿਹੜੀਆਂ ਬਿਮਾਰੀਆਂ ਦੀ ਜੜ੍ਹ ਹੈ, ਚਾਹੇ ਉਹ ਦਮਾ ਹੈ ਤੁਹਾਡਾ, ਚਾਹੇ ਉਹ ਗਠੀਆ ਹੈ ਤੁਹਾਡਾ, ਚਾਹੇ blood ਪ੍ਰੈਸ਼ਰ ਹੈ, ਚਾਹੇ bloodsugar ਹੈ, ਇਹ ਸਾਰਿਆਂ ਦੀ ਜਿਹੜੀ ਮੇਨ ਜੜ੍ਹ ਜਿਹੜੀ ਬੈਠੀ ਹੈ ਉਹ ਸਾਡੀ ਸੋਚ, ਸਾਡੇ ਟੈਨਸ਼ਨ, ਸਾਡੇ ਸਟ੍ਰੈਸ ਦੇ ਵਿੱਚ ਹੈ। ਸਾਡੇ ਆਸ-ਪਾਸ ਦਾ ਮਾਹੌਲ ਇਸ ਤਰ੍ਹਾਂ ਦਾ ਬਣਾ ਤਾ ਗਿਆ ਕਿ ਸਾਨੂੰ ਕਾਬੂ ਕਰਨ ਵਾਸਤੇ ਕੁਝ ਜ਼ਿਆਦਾ ਕਰਨ ਦੀ ਲੋੜ ਨਹੀਂ, ਬਸ ਟੈਨਸ਼ਨ ਦੇ ਕੇ ਰੱਖੋ। ਆਸ-ਪਾਸ ਇਸ ਤਰ੍ਹਾਂ ਦਾ ਸਿਸਟਮ ਬਣ ਗਿਆ ਕਿ ਚਾਹੁੰਦੇ ਨਾ ਚਾਹੁੰਦੇ ਵੀ ਤੁਹਾਨੂੰ ਜੱਦੋ ਜਹਿਦ ਉਸ ਤਰ੍ਹਾਂ ਦੀ ਕਰਨੀ ਪੈਂਦੀ ਹੈ ਕਿ ਤੁਸੀਂ ਫ੍ਰੀ ਹੋ ਹੀ ਨਹੀਂ ਸਕਦੇ, ਸਟ੍ਰੈਸ ਫ੍ਰੀ ਹੋ ਹੀ ਨਹੀਂ ਸਕਦੇ। ਸਟ੍ਰੈਸ ਫ੍ਰੀ ਹੋਣ ਵਾਸਤੇ ਜੋ ਕੁਝ ਵੀ ਅਸੀਂ ਕਰਦੇ ਹਾਂ ਉਹ ਵੀ ਸਾਨੂੰ ਬਿਮਾਰ ਕਰਨ ਦੇ ਵਿੱਚ ਬਹੁਤ ਵੱਡਾ ਆਪਣਾ ਰੋਲ ਨਿਭਾਉਂਦਾ ਹੈ, ਕਿਉਂਕਿ ਕਾਬੂ ਕਰ ਕਰਨ ਕਰਕੇ ਹੀ ਰਾਜ ਹੋਊਗਾ। ਠੀਕ ਹੈ, ਪਹਿਲਾਂ ਛੈਂਟਿਆਂ ਦੇ ਨਾਲ ਕਾਬੂ ਕਰਦੇ ਸੀਗੇ, ਜਦੋਂ ਪੁਰਾਣਾ ਜ਼ਮਾਨਾ ਹੁੰਦਾ ਸੀ ਉਦੋਂ ਛੈਂਟਿਆਂ ਦੇ ਨਾਲ ਕਾਬੂ ਕਰਦੇ ਸੀਗੇ। ਫਿਰ ਜਦੋਂ ਛੈਂਟਿਆਂ ਨਾਲ ਕਾਬੂ ਕਰਨਾ ਥੋੜ੍ਹਾ ਮੁਸ਼ਕਲ ਹੋ ਗਿਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਕਰਜ਼ੇ ਦੇ ਨਾਲ ਕਾਬੂ ਕਰਨ ਦੀ ਕੋਸ਼ਿਸ਼ ਕਰੀ। ਹੁਣ ਸਟ੍ਰੈਸ ਦੇ ਨਾਲ ਕਾਬੂ ਕਰਦੇ ਆ। ਤੁਹਾਨੂੰ ਸਟ੍ਰੈਸ ਦੇ ਦਿਓ ਤਾਂ ਕਾਬੂ ਤੁਸੀਂ ਆਪਣੇ ਆਪ ਹੋ ਜਾਓਗੇ। ਜੇ ਤੁਸੀਂ ਪਿੱਛੇ ਮੁੜ ਕੇ ਦੇਖੋ, ਜਿਵੇਂ ਟੈਲੀਵਿਜ਼ਨ ਹੈ, ਠੀਕ ਹੈ, ਟੈਲੀਵਿਜ਼ਨ ਦਾ ਮਤਲਬ ਕੀ ਹੈ? ਟੈਲੀਵਿਜ਼ਨ ਦਾ ਐਕਚੁਅਲ ਮਤਲਬ ਜੇ ਤੁਸੀਂ ਸੋਚੋ ਇਹ ਹੈ ਟੈਲ your vision.
ਤਾਂ ਜੋ ਉਹ ਤੁਹਾਨੂੰ ਦਿਖਾਣਾ ਚਾਹੁੰਦੇ ਆ, ਜੋ ਸਾਨੂੰ ਸਮਝਾਉਣਾ ਚਾਹੁੰਦੇ ਆ, ਉਹ ਸਾਨੂੰ ਸਮਝ ਆਉਂਦਾ, ਉਹੀ ਦਿਖਦਾ। ਤੋ ਆਸ-ਪਾਸ ਦਾ ਮਾਹੌਲ ਹਰ ਵੇਲੇ ਉਹੋ ਜਿਹਾ ਕਰਤਾ, ਤੁਸੀਂ ਚਾਹ ਕੇ ਨਾ ਚਾਹ ਕੇ ਵੀ ਤੁਹਾਨੂੰ ਰੈਟ ਰੇਸ, ਚੂਹਾ ਦੌੜ, ਭੱਜ ਨੱਠ ਦੇ ਵਿੱਚ ਲੱਗਣਾ ਹੀ ਪਊਗਾ ਤੁਹਾਨੂੰ। ਮਤਲਬ ਦਾਲ ਰੋਟੀ ਦੇ ਸਾਧਨ ਜੁਟਾਣੇ ਹੀ ਇੰਨੇ ਮੁਸ਼ਕਿਲ ਕਰਤੇ, ਅਤੇ ਜੇ ਤੁਸੀਂ ਉਹਨੂੰ ਵੱਡਾ ਕਰ ਰਹੇ ਹੋ ਤਾਂ ਵੱਡਾ ਵੱਡਾ ਵੱਡਾ, ਜਿੰਨਾ ਵੱਡਾ ਹੋਈ ਜਾਂਦਾ ਉਨਾ ਭਾਰਾ ਹੋਈ ਜਾਂਦਾ, ਉਹਦੇ ਵਿੱਚ ਦਬ ਜਾਂਦਾ ਬੰਦਾ। ਤਾਂ ਇਹ ਕਹਿਣਾ ਆਸਾਨ ਹੈ ਕਿ ਸਟ੍ਰੈਸ ਨਾ ਲਓ, ਪਰ ਸਟ੍ਰੈਸ ਬਦੋ ਬਦੀ ਜਿਹੜੀ ਹੈ ਉਹ ਹੋ ਜਾਂਦੀ ਹੈ। ਤਾਂ ਹੀ ਅਸੀਂ ਸਾਰੇ ਕਹਿੰਦੇ ਆ ਵੀ ਮੈਂ ਘਰ ਦਾ ਖਾਣਾ ਖਾਂਦੀ ਹਾਂ ਜਾਂ ਖਾਂਦਾ, ਮੈਂ ਤਾਂ ਬਾਹਰੋਂ ਕੁਛ ਵੀ ਨਹੀਂ ਖਾਂਦੇ ਅਤੇ ਮੈਂ ਫਿਰ ਵੀ ਨਹੀਂ ਠੀਕ ਹੋ ਪਾ ਰਿਹਾ। ਤਾਂ ਪਹਿਲੀ ਚੀਜ਼ ਆਪਾਂ ਇਹ ਸਮਝ ਲਈਏ ਕਿ ਜੇ ਅਸੀਂ ਆਪਣੇ ਸਰੀਰ ਨੂੰ ਖਰਾਬ ਕਰ ਲਿਆ ਹੋਇਆ ਬਹੁਤ ਸਾਰੇ ਕਾਰਨਾਂ ਕਰਕੇ, ਮਿੱਠਾ ਜਿਹਦੇ ਵਿੱਚੋਂ ਇੱਕ ਕਾਰਨ ਹੈ ਬਹੁਤ ਐਡਿਡ ਸ਼ੂਗਰ, ਠੀਕ ਹੈ, ਕਾਰਬੋਹਾਈਡਰੇਟਸ ਦਾ ਜ਼ਿਆਦਾ ਸੇਵਨ ਅੱਜ ਦੀ ਡੇਟ ਦੇ ਵਿੱਚ ਇੱਕ ਬਹੁਤ ਵੱਡਾ ਰੀਜ਼ਨ ਹੈ। ਉੱਥੇ ਜਿਹੜਾ ਅਸੀਂ ਘਰ ਦਾ ਖਾਣਾ, ਜਿਹਨੂੰ ਅਸੀਂ ਘਰ ਦਾ ਖਾਣਾ ਕਹਿੰਦੇ ਹਾਂ ਵੀ ਘਰ ਦਾ ਬਣਿਆ ਹੋਇਆ ਖਾਣਾ ਅਸੀਂ ਖਾਂਦੇ ਹਾਂ, ਕਿਆ ਤੁਸੀਂ ਇਹ ਸਮਝਦੇ ਹੋ ਕਿ ਜਿਹੜਾ ਘਰ ਅਸੀਂ ਖਾਣਾ ਬਣਾ ਰਹੇ ਹਾਂ ਉਹ ਸਹੀ ਢੰਗ ਨਾਲ ਬਣਾ ਰਹੇ ਹਾਂ? ਗੁਸਤਾਖੀ ਮਾਫ, ਸਾਡਾ ਖਾਣਾ ਕਿਵੇਂ ਬਣਦਾ ਸੀਗਾ ਉਹ ਗਿਆਨ ਨੂੰ ਅਸੀਂ ਬਹੁਤ ਪਿੱਛੇ ਛੱਡ ਚੁੱਕੇ ਹਾਂ। ਉਹ ਸਾਡੀਆਂ ਨਾਨੀਆਂ ਦਾਦੀਆਂ ਦੇ ਕੋਲ ਪਿੱਛੇ ਹੀ ਰਹਿ ਗਿਆ, ਜਿਹਨੂੰ ਅਸੀਂ ਬਿਲਕੁਲ ਵੈਲਿਊ ਨਹੀਂ ਕੀਤਾ। ਉਹ ਅਸਲੀ ਅਸਲੀ ਗਿਆਨ ਉਹ ਸੀਗਾ ਜਿਹੜਾ ਤੁਹਾਡੇ ਸਰੀਰ ਨੂੰ ਸਹੀ ਬਣਨ ਦੇ ਵਿੱਚ, ਸਹੀ ਰੱਖਣ ਦੇ ਵਿੱਚ ਮਦਦ ਕਰਦਾ ਸੀਗਾ। ਕਿਹੜੀ ਚੀਜ਼ ਕਿਵੇਂ ਪੱਕਣੀ ਹੈ, ਸਲੋ ਕੁਕਿੰਗ ਕਿਵੇਂ ਹੋਣੀ ਹੈ, ਹੈ ਨਾ, ਕਿਹੜੀ ਚੀਜ਼ ਦੇ ਨਾਲ, ਹਲਦੀ ਦੇ ਨਾਲ ਕਾਲੀ ਮਿਰਚ ਕਿਉਂ ਪੈਣੀ ਅਬਜ਼ੌਰਪਸ਼ਨ ਵਾਸਤੇ, ਪਿਆਜ਼ ਨਾਲ ਟਮਾਟਰ ਦਾ ਮੇਲ, ਹਰ ਚੀਜ਼ ਦੇ ਵਿੱਚ। ਹੁਣ ਉਹ ਪ੍ਰਾਚੀਨ ਪੰਜਾਬੀ ਤਰੀ ਪੇਸਟ ਜਿਹੜਾ ਮੈਂ ਬਣਾਇਆ, ਉਹ ਇਸੇ ਕਰਕੇ ਬਣਾਇਆ ਕਿ ਉਹ ਜੋ ਪ੍ਰਾਚੀਨ ਢੰਗ ਦੇ ਨਾਲ ਜਿਵੇਂ ਬਣਦਾ ਸੀਗਾ ਉਸੇ ਤਰ੍ਹਾਂ ਬਣੇ। ਉਸ ਤਰ੍ਹਾਂ ਬਣਾਉਣ ਵਾਸਤੇ ਟਾਈਮ ਚਾਹੀਦਾ। ਅੱਜ ਦੀ ਡੇਟ ਦੇ ਵਿੱਚ ਟਾਈਮ ਕਿਸੇ ਕੋਲ ਨਹੀਂ, ਸਹਿਜ ਕਿਸੇ ਕੋਲ ਨਹੀਂ ਸਲੋ ਕੁਕਿੰਗ ਦਾ। ਫਿਰ ਉਸ ਤੋਂ ਬਾਅਦ ਉਹ ਜਿਹੜੇ ਇੰਨੇ ਸਾਰੇ ਇਨਗਰੀਡੀਐਂਟ ਹੈ, ਚਾਹੇ ਉਹ ਬਹੁਤ ਥੋੜ੍ਹੀ ਥੋੜ੍ਹੀ ਮਿਕਦਾਰ ਦੇ ਜਿਹੜੇ ਤੁਹਾਡੇ ਇਨਗਰੀਡੀਐਂਟ ਨੇ, ਪਰ ਉਹਨਾਂ ਦਾ ਬਹੁਤ ਵੱਡਾ ਵਾਈਟਲ ਰੋਲ ਹੈ। ਜਿਵੇਂ ਬੋਰੋਨ ਹੈ, ਇੱਕ ਏਕੜ 'ਚ ਚਾਹੇ ਦੋ ਗ੍ਰਾਮ ਪੈ ਜਾਵੇ ਉਹ ਧਰਤੀ ਦੇ ਵਿੱਚ, ਉਹ ਵੀ ਆਪਣਾ ਅਸਰ ਦਿਖਾਉਂਦਾ। ਤਾਂ ਕੁਆਂਟਿਟੀ ਦਾ ਇਸ਼ੂ ਨਹੀਂ ਹੈਗਾ, ਕਿਹੜਾ ਕਿੰਨਾ ਕਿਸ ਤਰ੍ਹਾਂ ਪੈਣਾ ਔਰ ਸਹਿਜਤਾ ਦੇ ਨਾਲ ਪਕਾਉਣਾ। ਜੇ ਉਸ ਤਰ੍ਹਾਂ ਖਾਣਾ ਤੁਸੀਂ ਪਕਾਉਣ ਲੱਗੇ ਤਾਂ ਇੱਕ ਬੰਦੇ ਦੀ ਤਾਂ ਪੂਰੀ ਦਿਹਾੜੀ ਉਹ ਚਾਰ ਬੰਦਿਆਂ ਦੇ ਖਾਣਾ ਬਣਾਉਣ ਦੇ ਵਿੱਚ ਹੀ ਨਿਕਲ ਜੂਗੀ। ਨਾ ਤਾਂ ਇੰਨਾ ਟਾਈਮ ਹੈ ਕਿਸੇ ਕੋਲੇ, ਨਾ ਇੰਨਾ ਸਹਿਜ ਹੈ। ਅਤੇ ਜਿਹੜਾ ਪ੍ਰਾਚੀਨ ਪੰਜਾਬੀ ਕਰੀ ਪੇਸਟ ਉਹ ਬਣਾਇਆ ਹੀ ਇਸੇ ਕਰਕੇ ਗਿਆ ਕਿ ਜਿਹੜੀ ਸਭ ਤੋਂ ਜ਼ਿਆਦਾ ਮਿਹਨਤ ਲੱਗਦੀ ਹੈ ਸਾਡੀ ਕਿਸੇ ਵੀ ਸਬਜ਼ੀ, ਵੈਜ ਜਾਂ ਨਾਨ ਵੈਜ ਜੋ ਵੀ ਤੁਸੀਂ ਖਾਂਦੇ ਹੋ, ਉਹਨੂੰ ਬਣਾਉਣ ਵਾਸਤੇ ਜਿਹੜਾ ਪਲੇਟਫਾਰਮ ਚਾਹੀਦਾ, ਉਹਦੇ 'ਚ ਸਭ ਤੋਂ ਜ਼ਿਆਦਾ ਟਾਈਮ ਲੱਗਦਾ ਔਰ ਸਭ ਤੋਂ ਜ਼ਿਆਦਾ ਜਿਹੜਾ ਨਿਊਟ੍ਰੀਸ਼ਨ, ਜਿਹੜੀਆਂ ਔਸ਼ਧੀਆਂ, ਜਿਹੜੇ ਮਿਨਰਲਸ, ਜਿਹੜੇ ਧਾਤਾਂ ਸਾਰੀਆਂ ਉਹ ਛੋ ਥੋੜ੍ਹੀ ਥੋੜ੍ਹੀ ਥੋੜ੍ਹੀ, ਕੋਈ ਬਹੁਤ ਜ਼ਿਆਦਾ ਮਿਨਰਲਸ ਨਹੀਂ ਚਾਹੀਦੇ ਹੁੰਦੇ ਸਰੀਰ ਨੂੰ, ਕੋਈ ਬਹੁਤ ਬਹੁਤ ਥੋੜ੍ਹੇ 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 ਚਾਹੀਦੇ ਹੁੰਦੇ ਆ, ਉਹਨਾਂ ਦੀ ਪੂਰਤੀ ਹੋਈ ਜਾਵੇ। ਔਰ ਇਹ ਜਿਹੜਾ ਪ੍ਰਾਚੀਨ ਪੰਜਾਬੀ ਕਰੀ ਪੇਸਟ ਹੈ, ਇਹ ਹੰਡਰਡ ਐਂਡ ਵਨ ਪਰਸੈਂਟ ਵੈਜੀਟੇਰੀਅਨ ਚੀਜ਼ਾਂ ਤੋਂ ਹੀ ਬਣਦਾ। ਇਹਦੇ 'ਚ ਨਾਨ ਵੈਜ ਕੁਛ ਨਹੀਂ ਐਡਡ ਹੁੰਦਾ। ਨਾਨ ਵੈਜ ਇਹਦੇ 'ਚ ਐਡ ਕਰਕੇ ਤੁਸੀਂ ਬਣਾ ਸਕਦੇ ਹੋ। ਪਿਛਲੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਕਿਸ ਤਰ੍ਹਾਂ ਤੁਸੀਂ ਸਿਰਫ ਪੰਦਰਾਂ ਅਠਾਰਾਂ ਮਿੰਟ ਦੇ ਵਿੱਚ ਹੀ ਆਪਣਾ ਖਾਣਾ ਤਿਆਰ ਕਰ ਸਕਦੇ ਹੋ। ਸਵੇਰੇ ਤੁਸੀਂ ਦਫ਼ਤਰ ਜਾਣਾ, ਜਿੰਨੀ ਦੇਰ ਤੁਸੀਂ ਤਿਆਰ ਹੋ ਰਹੇ ਹੋ, ਆਪਣਾ ਬ੍ਰੇਕਫਾਸਟ ਨਹੀਂ, ਆਪਣਾ ਲੰਚ ਵੀ ਤਿਆਰ ਕਰਕੇ ਡੱਬੇ ਦੇ ਵਿੱਚ ਪਾ ਕੇ ਲਿਜਾ ਸਕਦੇ ਹੋ ਨਾਲ, ਹੈ ਨਾ। ਇੱਕ ਤਾਂ ਟਾਈਮ ਬਚੂਗਾ, ਇੱਕ ਕਾਸਟ ਬਚੂਗੀ। ਤੁਸੀਂ ਕਾਸਟ ਇਕੱਲੇ ਸਮਾਨ ਦੀ ਨਾ ਲਾਓ, ਵੈਸੇ ਤਾਂ ਇਕੱਲੇ ਸਮਾਨ ਦੀ ਵੀ ਕਾਸਟ ਲਾਓਗੇ ਤਾਂ ਤੁਸੀਂ ਦੇਖੋਗੇ ਕਿ ਕਿਤੇ ਪਹੁੰਚ ਗਈ ਕਹਾਣੀ, ਕਿਉਂਕਿ ਜਿਹੜੇ ਪਿਸੇ ਹੋਏ ਮਸਾਲੇ ਨੇ, ਜਦ ਤੁਸੀਂ ਮਸਾਲੇ ਪੀਸਤੇ ਉਹਨਾਂ ਦੇ ਵਿੱਚੋਂ ਸਭ ਕੁਝ ਨਿਕਲ ਗਿਆ ਬਾਹਰ, ਉਹਨਾਂ ਦੇ ਵਿੱਚ ਕੁਝ ਨਹੀਂ ਰਿਹਾ। ਫਰੈਸ਼ਲੀ ਜਿਵੇਂ ਕਾਲੀ ਮਿਰਚ ਵਾਸਤੇ ਆਉਂਦੇ ਨੇ ਉਹ ਗ੍ਰੇਟ ਉਹ ਗ੍ਰੇਟਰ ਜਿਹੇ ਆਉਂਦੇ ਨੇ, ਉਸੇ ਵੇਲੇ ਕਹਿੰਦੇ ਨੇ ਇਹਨੂੰ ਤੁਸੀਂ ਕੱਟ ਕੇ ਉੱਪਰ ਧੂੜੋ ਇਹਦਾ, ਹੈ ਨਾ। ਉਸੇ ਤਰ੍ਹਾਂ ਹਲਦੀ ਹੈ ਜਾਂ ਕੋਈ ਵੀ ਚੀਜ਼ ਹੈ, ਜੇ ਉਹਨੂੰ ਡਰਾਈ ਕਰਤੀ ਤਾਂ ਉਹਦੀ ਸਾਰੀ ਜਿਹੜੀ ਤਾਕਤ ਉਹ ਨਿਕਲ ਗਈ, ਤਾਂ ਉਸੇ ਵੇਲੇ ਉਹਨੂੰ ਗ੍ਰੇਟ ਕਰਕੇ ਉਸੇ ਵੇਲੇ ਪਾਉਣਾ ਚਾਹੀਦਾ। ਤੋ ਇੱਕ ਤਾਂ ਟਾਈਮ ਬਚਦਾ, ਪੈਸਾ ਬਚਦਾ। ਜਿਹੜੀ ਕੁਕਿੰਗ ਨੂੰ ਘੱਟੋ ਘੱਟ ਡੇਢ ਘੰਟਾ ਲੱਗਣਾ, ਉਹ ਉਨੀ ਦੇਰ ਗੈਸ ਵੀ ਖਾਊਗੀ ਤੁਹਾਡੀ, ਉਹ ਗੈਸ ਦੀ ਵੀ ਬਚਤ ਹੁੰਦੀ ਹੈ। ਅਤੇ ਸਭ ਤੋਂ ਵੱਡੀ ਚੀਜ਼ ਹੈ ਤੁਹਾਨੂੰ ਸਿਹਤਯਾਬ ਰੱਖਦੀ ਹੈ। ਪਰ ਇਸ ਭੁਲੇਖੇ ਦੇ ਵਿੱਚ ਨਾ ਰਹਿਣਾ ਕਿ ਇਹ ਕੋਈ medicine ਹੈ, ਇਹ ਵੀ ਇਹ ਤੁਹਾਨੂੰ ਕੋਈ ਵੀ ਰੋਗ ਦੇ ਵਿੱਚੋਂ ਬਾਹਰ ਕੱਢ ਦੂਗੀ, ਇਸ ਤਰ੍ਹਾਂ ਬਿਲਕੁਲ ਨਹੀਂ ਹੈਗਾ। ਜਿਹੜੀ ਤੁਹਾਡੀ ਬਾਡੀ ਹੈਗੀ ਹੈ ਉਹਨੂੰ ਮੇਨਟੇਨ ਕਰੂਗੀ, ਉਹਨੂੰ ਜਿਹੜੇ ਤੱਤ ਚਾਹੀਦੇ ਨੇ ਪੂਰੇ ਕਰੂਗੀ ਉਹ। ਲੇਕਿਨ ਜੇ ਤੁਹਾਨੂੰ ਕੋਈ ਰੋਗ ਗ੍ਰਸਤ ਹੋ ਤੁਸੀਂ, ਤਾਂ ਤੁਹਾਨੂੰ ਆਪਣੀ medicine ਲੈਣੀ ਪਊਗੀ, ਉਹਦੇ ਨਾਲ ਦੱਸੇ ਹੋਏ ਪਰਹੇਜ਼ ਜਿਹੜੇ ਨੇ ਉਹ ਕਰਨੇ ਪੈਣਗੇ। ਨਾਰਮਲੀ ਸਾਨੂੰ ਸਭ ਨੂੰ ਇਸ ਤਰ੍ਹਾਂ ਲੱਗਣ ਲੱਗ ਜਾਂਦਾ ਵੀ ਅਸੀਂ ਖਾਣਾ ਠੀਕ ਕਰ ਲਈਏ ਤਾਂ ਸਭ ਕੁਝ ਠੀਕ ਹੋ ਜਾਊਗਾ। ਖਾਣੇ ਦੇ ਨਾਲ ਬਹੁਤ ਕੁਝ ਠੀਕ ਹੋਊਗਾ, ਲੇਕਿਨ ਖਾਣੇ ਨਾਲ ਸਭ ਕੁਝ ਠੀਕ ਹੋਣ ਵਾਲਾ ਨਹੀਂ ਹੈਗਾ। ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਸਭ ਤੋਂ ਜ਼ਰੂਰੀ ਸਟ੍ਰੈਸ ਫਰੀ ਕਿਵੇਂ ਰਹਿਣਾ, ਉਹਦੇ ਬਾਰੇ ਇੱਕ ਦੋ ਵੀਡੀਓਜ਼ ਮੈਂ ਬਣਾਈਆਂ ਨੇ, ਅੱਗੇ ਆਉਣ ਵਾਲੀ ਵੀਡੀਓਜ਼ ਦੇ ਵਿੱਚ ਆਪਾਂ ਹੋਰ ਚਰਚਾ ਕਰਾਂਗੇ ਉਹਦੇ ਬਾਰੇ। ਤੋ ਅੱਜ ਆਪਾਂ ਦੇਖਾਂਗੇ ਕਿ ਪ੍ਰਾਚੀਨ ਪੰਜਾਬੀ ਕਰੀ ਪੇਸਟ ਦੇ ਨਾਲ ਕੜ੍ਹੀ ਕਿਵੇਂ ਬਣ ਸਕਦੀ ਹੈ। ਸਭ ਕੁਝ ਬਣ ਸਕਦਾ ਇਹਦੇ ਨਾਲ। ਔਰ ਮੈਨੂੰ ਇੱਕ ਦੋ ਬੰਦੇ ਨੇ ਇਹ ਵੀ ਕਿਹਾ ਵੀ ਇਹ ਟੇਸਟ ਤਾਂ ਇੱਕੋ ਹੀ ਰਹੂਗਾ। ਇੱਕੋ ਹੀ ਟੇਸਟ ਨਹੀਂ ਰਹਿੰਦਾ ਉਹਦਾ। ਜਿਹੜੀ ਪ੍ਰਾਚੀਨ ਪੰਜਾਬੀ ਕਰੀ ਪੇਸਟ ਹੈ, ਮੈਂ ਬਾਰ-ਬਾਰ ਕਹਿੰਦਾ, ਇੱਕ ਕੈਨਵਸ ਹੈ, ਇੱਕ ਖਾਲੀ ਪੰਨਾ, ਉਹਦੇ ਉੱਤੇ ਪੇਂਟਿੰਗ ਤੁਸੀਂ ਬਣਾਉਣੀ ਹੈ। ਉਹਦੇ ਵਿੱਚ ਟੇਸਟ ਹੈਗਾ, ਆਪਣੇ ਆਪ 'ਚ ਹੀ ਬਹੁਤ ਜ਼ਬਰਦਸਤ ਟੇਸਟ ਹੈ। ਉਹਦੇ 'ਚ ਜੇ ਗੋਭੀ ਪਾਓਗੇ ਤਾਂ ਗੋਭੀ ਦਾ ਟੇਸਟ ਆਊਗਾ, ਚਿਕਨ ਪਾਓਗੇ ਤਾਂ ਚਿਕਨ ਦਾ ਟੇਸਟ ਨੂੰ ਇਨਹੈਂਸ ਕਰੂਗਾ, ਉਹਨੂੰ ਹੋਰ ਫਲੇਵਰਫੁਲ ਕਰੂਗਾ। ਟੇਸਟ ਜਿਹੜਾ ਇਹ ਬਹੁਤ ਸਬਜੈਕਟਿਵ ਹੈ। ਟੇਸਟ ਨਾ ਸਾਡੇ ਮੈਮਰੀ ਹੁੰਦੀ ਹੈ। ਨਾਰਮਲੀ ਸਾਡੇ ਘਰਾਂ ਦੇ ਵਿੱਚ ਸਾਡੇ ਮਾਂ-ਬਾਪ ਜੋ ਵੀ ਜਿਵੇਂ ਬਣਾਉਂਦੇ ਨੇ, ਉਹ ਟੇਸਟ ਡਿਵੈਲਪ ਹੋ ਜਾਂਦਾ ਸਾਡੇ ਟਾਈਮ ਦੇ ਨਾਲ ਨਾਲ, ਹੈ ਨਾ। ਪਰ ਜਿਵੇਂ ਤੁਸੀਂ ਕੋਈ ਸੰਗੀਤ ਸੁਣਦੇ ਹੋ, ਹੈ ਨਾ, ਬਹੁਤ ਉੱਚਾ ਬਰਾਸ ਬੈਂਡ ਸੁਣਿਆ, ਜਦੋਂ ਤੁਸੀਂ ਸੰਗੀਤ ਸੁਣਦੇ ਹੋ ਉਹਦੇ ਨਾਲ ਇੱਕ ਇਮੋਸ਼ਨ ਜੋੜ ਕੇ ਸਟੋਰ ਕਰਦਾ ਦਿਮਾਗ ਅੰਦਰ। ਕਿਸੇ ਨੂੰ ਲੱਗਦਾ ਵੀ ਵਾਹ ਨਜ਼ਾਰਾ ਆ ਗਿਆ, ਕਿਸੇ ਨੂੰ ਲੱਗਦਾ ਉਹ ਕਿੰਨਾ ਸ਼ੋਰ ਹੈ ਇਹ। ਤਾਂ ਜਦੋਂ ਦੁਬਾਰਾ ਉਹ ਮਿਊਜ਼ਿਕ ਵੱਜਦਾ ਤਾਂ ਉਹੀ ਜਿਹੀ ਇਮੋਸ਼ਨ ਤੁਹਾਡੇ ਦਿਮਾਗ ਦੇ ਵਿੱਚ ਆਉਂਦੀ ਹੈ। ਪਰ ਕੁਛ ਇਹੋ ਜਿਹੇ ਸੰਗੀਤ ਹੁੰਦੇ ਨੇ ਜਿਹੜੇ ਕਿਸੇ ਵੀ ਭਾਸ਼ਾ 'ਚ ਕਿਤੇ ਵੀ ਵੱਜਣ, ਉਹ ਤੁਹਾਡੀ ਆਤਮਾ ਤੱਕ ਪਹੁੰਚਦੇ ਨੇ, ਉਹ ਤੁਹਾਨੂੰ ਉਹ ਆਨੰਦ ਦਿੰਦੇ ਹੀ ਦਿੰਦੇ ਨੇ। ਉਹਦੇ ਵਿੱਚ ਅੱਖਰਾਂ ਦਾ ਸਵਾਲ ਨਹੀਂ ਹੁੰਦਾ, ਉਹਦੀ ਜਿਹੜੀ ਉਹ ਰਿਦਮ ਬਣੀ ਹੋਈ ਆ, ਉਹਦੀ ਜਿਹੜੀਆਂ ਉਹ ਉਹ ਸਭ ਬਣਿਆ ਹੋਇਆ, ਉਹ ਇਸ ਤਰ੍ਹਾਂ ਬਣਿਆ ਕਿ ਤੁਹਾਡੀ ਆਤਮਾ ਤੱਕ ਪਹੁੰਚਦਾ। ਇਸੇ ਤਰ੍ਹਾਂ ਟੇਸਟ ਹੈ, ਜਿਹੜਾ ਟੇਸਟ ਨੇ ਕੁਛ ਇਹੋ ਜਿਹੇ ਟੇਸਟ ਨੇ ਜਿਹੜੇ ਤੁਹਾਡੀ ਆਤਮਾ ਤੱਕ ਪਹੁੰਚਦੇ ਨੇ। ਇਹ ਇਹ ਉਹਨਾਂ ਟੇਸਟਾਂ ਦੇ ਵਿੱਚੋਂ ਇੱਕ ਟੇਸਟ ਹੈ ਜਿਹੜਾ ਸਾਡਾ ਪ੍ਰਾਚੀਨ ਟੇਸਟ ਹੈ। ਕਈ ਲੋਕਾਂ ਨੂੰ ਲੱਗਦਾ ਕਿ ਜੀ ਥੋੜ੍ਹਾ ਜਿਹਾ ਖੱਟਾ ਜ਼ਿਆਦਾ, ਕਿਉਂਕਿ ਜੇ ਸ਼ੁਰੂ ਤੋਂ ਤੁਸੀਂ ਟਮਾਟਰ ਘੱਟ ਖਾਂਦੇ ਹੋ ਜਾਂ ਹਾਈਬ੍ਰਿਡ ਟਮਾਟਰ ਖਾਂਦੇ ਹੋ, ਜਿਹੜੇ ਅੱਜ ਕੱਲ੍ਹ ਹਾਈਬ੍ਰਿਡ ਟਮਾਟਰ ਆਉਂਦੇ ਨੇ, ਉਹਨਾਂ 'ਚ ਖਟਾਸ ਹੁੰਦੀ ਨਹੀਂ, ਉਹਨਾਂ 'ਚ ਫਲੈਸ਼ ਜ਼ਿਆਦਾ ਹੁੰਦਾ। ਜੇ ਤੁਸੀਂ ਦੇਸੀ ਟਮਾਟਰ ਪਾਓਗੇ ਤਾਂ ਉਹਦੀ ਖਟਾਸ ਓਬਵੀਅਸਲੀ ਜ਼ਿਆਦਾ ਹੋ ਜੂਗੀ, ਹੈ ਨਾ। ਅਤੇ ਪਰ ਇਹ ਵਾਲੇ ਤਾਂ ਨੈਚੁਰਲੀ ਗਰਾਊਂਡ ਨੇ, ਤਾਂ ਇਹਨਾਂ ਦਾ ਇਕੱਲਾ ਖਟਾਸ ਨਹੀਂ, ਆਪਣਾ ਇੱਕ ਅਲੱਗ ਤੋਂ ਟੇਸਟ ਹੈ, ਅਲੱਗ ਤੋਂ ਇੱਕ ਫਲੇਵਰ ਹੈ। ਵੈਸੇ ਅਸੀਂ ਟਮਾਟੋ ਦੀ ਰੇਸ਼ੋ ਹੁਣ ਥੋੜ੍ਹੀ ਜਿਹੀ ਐਡਜਸਟ ਕਰੀਏ ਤਾਂ ਕਿ ਇਹ ਥੋੜ੍ਹਾ ਜਿਹਾ ਉਹਦੀ ਖਟਾਸ ਨੂੰ ਬੈਲੈਂਸ ਕਰ ਲਿਆ ਜਾਵੇ ਥੋੜ੍ਹਾ ਜਿਹਾ। ਤੋ ਇਸ ਕਰਕੇ ਜਿਹੜਾ ਸਾਡਾ ਫੂਡ ਹੈ, ਫੂਡ medicine ਹੈਗਾ, ਲੇਕਿਨ ਫੂਡ ਇਹ ਨਹੀਂ ਹੈ ਕਿ ਤੁਹਾਨੂੰ ਕੋਈ ਕ੍ਰੋਨਿਕ ਇਲਨੈਸ ਦੇ ਵਿੱਚੋਂ ਬਾਹਰ ਕੱਢ ਲੂਗਾ। ਹਾਂ, ਹੈਲਪਫੁਲ ਰਹੂਗਾ, ਤੁਹਾਡੀ ਬਾਡੀ ਨੂੰ ਖਰਾਬ ਨਹੀਂ ਹੋਣ ਦੇਊਗਾ, ਉਹਨੂੰ ਮੇਨਟੇਨ ਕਰੂਗਾ। ਖਾਣੇ ਦੇ ਜਿੰਨਾ ਹਿੱਸਾ, ਖਾਣੇ ਦਾ ਜਿੰਨਾ ਯੋਗਦਾਨ ਹੈ ਓਨੇ ਹਿੱਸੇ ਦਾ ਕਰੂਗਾ। ਜੇ ਤੁਸੀਂ ਆਪਣੀ ਮੂਵਮੈਂਟ ਨਹੀਂ ਕਰਦੇ, ਔਰ ਸਭ ਤੋਂ ਬੜੀ ਚੀਜ਼ ਹੈ ਜਦ ਤੱਕ ਤੁਹਾਨੂੰ ਸਟ੍ਰੈਸ ਹੈਗੀ ਹੈ, ਤੁਸੀਂ ਕੁਝ ਵੀ ਖਾਂਦੇ ਰਹੋ, ਕੁਝ ਵੀ ਨਾ ਖਾਂਦੇ ਰਹੋ, ਕੁਝ ਵੀ ਕਰਦੇ ਰਹੋ, ਤੁਹਾਨੂੰ ਰੋਗ ਲੱਗਣੇ ਹੰਡਰਡ ਐਂਡ ਵਨ ਪਰਸੈਂਟ ਲਾਜ਼ਮੀ, ਔਰ ਤੁਸੀਂ ਉਹਦੇ ਚੋਂ ਬਾਹਰ ਨਿਕਲ ਹੀ ਨਹੀਂ ਸਕਦੇ। ਹੁਣ ਮੇਰੇ ਕਿਸੇ ਮਿੱਤਰ ਦਾ ਮੈਨੂੰ ਫੋਨ ਆਇਆ ਕਿ ਜੀ ਮੈਂ ਫਲਾਣੀ ਇਸ ਤਰ੍ਹਾਂ ਦੀ ਜਦੋਂ ਮੈਂ ਡਾਈਟ ਫਾਲੋ ਕਰੀ ਮੈਂ ਠੀਕ ਤਾਂ ਹੋ ਗਿਆ, ਪਰ ਹੁਣ ਸਾਰੀ ਜ਼ਿੰਦਗੀ ਥੋੜ੍ਹਾ ਜਿਹਾ ਖਾ ਸਕ। ਬਈ ਸਾਰੀ ਜ਼ਿੰਦਗੀ ਨਹੀਂ ਖਾ ਸਕਦੇ, ਪਹਿਲਾਂ ਤੁਸੀਂ ਆਪਣੇ ਸਰੀਰ ਦੀ ਐਸੀ ਤੈਸੀ ਫੇਰੀ ਹੈ, ਜਾਣੇ ਜਾਂ ਅਣਜਾਣੇ। ਹੁਣ ਤੁਸੀਂ ਪਰਹੇਜ਼ ਵੀ ਨਹੀਂ ਕਰਨਾ ਚਾਹੁੰਦੇ, ਫਿਰ ਤਾਂ ਬਿਮਾਰ ਤੁਸੀਂ ਰਹੋਗੇ ਹੀ ਰਹੋਗੇ। ਇਹ ਜਿਹੜਾ ਪਰਹੇਜ਼ ਜਿਹਨੂੰ ਕਹਿੰਦੇ ਅਸੀਂ ਕਹਿੰਦੇ lifestyle ਹੈ, ਪੂਰਾ lifestyle ਚੇਂਜ ਕਰਨਾ ਪਊਗਾ ਤੁਹਾਨੂੰ ਆਪਣਾ। ਜਿਵੇਂ ਪਹਿਲਾਂ ਅਸੀਂ ਆਪਣਾ ਜੀਵਨ ਨਿਰਵਾਹਨ ਕਰ ਰਹੇ ਸੀਗੇ, ਉਹ ਉਹਨੂੰ ਬਦਲਾਂਗੇ ਤੇ ਤਾਂ ਹੀ ਕਿਸੇ ਡੈਮੇਜ ਚੋਂ ਨਿਕਲਾਂਗੇ। ਸਰੀਰ ਇੱਕ ਦਿਨ ਦੇ ਵਿੱਚ ਖਰਾਬ ਨਹੀਂ ਹੁੰਦਾ, ਪਰਵਾਹ ਹੀ ਨਹੀਂ ਕਰਦੇ ਅਸੀਂ। ਪੰਦਰਾਂ ਅਠਾਰਾਂ ਵੀਹ ਸਾਲ ਦੇ ਬੱਚਿਆਂ ਨੂੰ ਪਰਵਾਹ ਹੀ ਨਹੀਂ ਹੁੰਦੀ, ਕਿਉਂਕਿ ਨਾ ਤਾਂ ਉਹਨਾਂ ਨੂੰ ਉਸ ਚੀਜ਼ ਬਾਰੇ ਦੱਸਿਆ ਜਾਂਦਾ, ਜੇ ਜੇ ਦੱਸਿਆ ਵੀ ਜਾਂਦਾ ਤਾਂ ਉਹਨਾਂ ਨੂੰ ਲੱਗਦਾ ਕਿ ਬਜ਼ੁਰਗ ਨੇ ਇਹ ਊਈਂ ਮਰੀ ਜਾਂਦੇ ਨੇ, ਇਹਨਾਂ ਨੂੰ ਕੀ ਪਤਾ, ਹੈ ਨਾ। ਅਤੇ ਨਜ਼ਾਰਾ ਜਿਹੜੀਆਂ ਚੀਜ਼ਾਂ ਡੋਪਾਮਾਈਨ ਰਸ਼ ਦਿੰਦੀਆਂ ਨੇ, ਉਹ ਚੀਜ਼ਾਂ ਖਾ ਖਾ ਕੇ ਸਰੀਰ ਨੂੰ ਖਰਾਬ ਕਰਦੇ ਰਹਿੰਦੇ ਨੇ। ਚਾਲੀ ਸਾਲ ਪੈਂਤੀ ਸਾਲ ਤੱਕ ਜਾ ਕੇ ਫਿਰ ਪਤਾ ਲੱਗਦਾ ਵੀ ਕੀ ਕਹਾਣੀ ਬਣੀ। ਫਿਰ ਜਦੋਂ ਪੰਜਾਹ ਸਾਲ ਦੀ ਉਮਰ 'ਚ ਜਾ ਕੇ ਤੁਸੀਂ ਹੱਥ ਮਾਰਦੇ ਹੋ ਵੀ ਮੈਨੂੰ ਠੀਕ ਕਰ ਲਵਾਂ, ਫਿਰ ਤੁਸੀਂ ਚਾਹੁੰਦੇ ਹੋ ਵੀ ਦੋ ਮਿੰਟ 'ਚ ਠੀਕ ਹੋ ਜਾਏ, ਨਹੀਂ ਹੋਣਾ। ਜਿਹੜੀ ਤੁਹਾਡੀ ਬਿਮਾਰੀ ਜਿੰਨੀ ਹੈਗੀ ਹੈ, ਜੇ ਉਨੀ ਮੇਨਟੇਨ ਹੀ ਹੋ ਜਾਏ ਉਹੀ ਬਹੁਤ ਵੱਡੀ ਗੱਲ ਹੈ। ਤੋ ਜੇ ਪੰਜਾਬੀ ਪ੍ਰਾਚੀਨ ਪੰਜਾਬੀ ਕਰੀ ਪੇਸਟ ਬਣਾਉਣੀ ਸਿੱਖਣੀ ਹੈ, ਮੈਂ ਵੀ ਸਿੱਖ ਮੈਂ ਸਿਖਾਊਂਗਾ ਉਹ, ਲੇਕਿਨ ਆਉਣ ਵਾਲੇ ਟਾਈਮ 'ਚ ਓਨਾ ਟਾਈਮ, ਓਨਾ ਸੰਯਮ ਕਿਹਦੇ ਕੋਲ ਹੋਊਗਾ, ਇਹ ਵੀ ਦੇਖਾਂਗੇ। ਪਰ ਜਿਹੜੇ ਤੁਹਾਡੇ ਬਜ਼ੁਰਗ ਤੁਹਾਡੇ ਆਸ-ਪਾਸ ਨੇ, ਉਹਨਾਂ ਨੂੰ ਪਕੜੋ, ਉਹਨਾਂ ਤੋਂ ਪੁੱਛੋ ਕਿ ਕਿਹੜੀ ਚੀਜ਼ ਕਿਵੇਂ ਬਣਾਉਂਦੇ ਸੀ, ਕਿਸ ਤਰ੍ਹਾਂ ਬਣਾਉਂਦੇ ਸੀ। ਪ੍ਰੋਬਲਮ ਇਹ ਹੈ ਕਿ ਅਸੀਂ ਟਾਈਮ ਨਹੀਂ ਦੇਣਾ ਚਾਹੁੰਦੇ, ਅਸੀਂ ਬਸ ਇੰਨੀ ਜਲਦੀ ਸਾਰਾ ਕੁਇਕ ਸੋਲੂਸ਼ਨ ਅਸੀਂ ਭਾਲਦੇ ਹਾਂ ਵੀ ਫਟਾਫਟ ਸੋਲੂਸ਼ਨ ਮਿਲ ਜੇ ਫਟਾਫਟ। ਕੋਈ ਸੋਲੂਸ਼ਨ ਨਹੀਂ ਹੈਗਾ। ਤੋ ਘਰ ਦਾ ਬਣਿਆ ਹੋਇਆ ਜਿਹੜਾ ਖਾਣਾ ਹੈ, ਉਹ ਉਹ ਵੀ ਜੇ ਸਹੀ ਨਹੀਂ ਬਣਿਆ ਹੋਇਆ ਤਾਂ ਉਹਦਾ ਵੀ ਕੋਈ ਲਾਭ ਨਹੀਂ ਹੈਗਾ। ਉਹ ਤੁਹਾਨੂੰ ਲੱਗਦਾ ਵੀ ਇਸ ਦਾ ਬਾਹਰਲੀ ਕੋਈ ਚੀਜ਼ ਨਹੀਂ ਖਾਂਦੇ, ਲੇਕਿਨ ਜੇ ਤੁਸੀਂ ਉਹਨੂੰ ਸਹੀ ਕੁੱਕ ਹੀ ਨਹੀਂ ਕਰ ਰਹੇ, ਸਹੀ ਇਨਗਰੀਡੀਐਂਟਸ ਹੀ ਨਹੀਂ ਪਾ ਰਹੇ, ਕਿਉਂਕਿ ਜਿਵੇਂ ਹੁਣ ਤੁਸੀਂ ਇੱਟ ਬਣਾਉਣੀ ਹੈ, ਠੀਕ ਹੈ, ਮਿੱਟੀ, ਪਹਿਲੀ ਗੱਲ ਤਾਂ ਮਿੱਟੀ ਸਹੀ ਹੋਣੀ ਚਾਹੀਦੀ ਹੈ ਨਾ, ਫਿਰ ਉਹ 'ਚ ਪਾਣੀ ਦੀ ਮਿਕਦਾਰ ਪੂਰੀ ਹੋਣੀ ਚਾਹੀਦੀ ਹੈ। ਉਹਦੇ ਬਾਅਦ ਜੇ ਭੱਠੀ ਦੇ ਵਿੱਚ ਪੂਰੀ ਪੱਕੀ ਨਹੀਂ, ਅੱਗ ਹੀ ਨਹੀਂ ਅੰਦਰ ਪੂਰੀ ਹੈਗੀ, ਤਾਂ ਫਿਰ ਉਹਦਾ ਫਾਇਦਾ ਕੀ ਹੈਗਾ ਉਹ? ਤਾਂ ਸਾਡਾ ਜਿਹੜਾ ਅਸੀਂ ਕੁਝ ਖਾ ਰਹੇ ਹਾਂ, ਉਹਦੇ ਨਾਲੋਂ ਵੀ ਜਿਹੜਾ ਮੇਨ ਜਿਹੜਾ ਅਸਰ ਉਸ ਖਾਣੇ ਦੀ ਖੁਰਾਕ ਦਾ ਆਉਣਾ ਕਿ ਸਾਨੂੰ ਪਚਿਆ ਕਿੰਨਾ, ਉਹ ਪਚਣ ਵਾਸਤੇ ਇੱਕ ਚੀਜ਼ ਦੇ ਨਾਲ ਦੂਸਰੀ ਚੀਜ਼ ਕਿੰਨੀ ਹੋਣੀ ਚਾਹੀਦੀ ਹੈ। ਹਲਦੀ ਦੇ ਨਾਲ ਕਾਲੀ ਮਿਰਚ ਨਹੀਂ ਹੈਗੀ ਤਾਂ ਉਹਦਾ ਕੋਈ ਲਾਭ ਨਹੀਂ ਹੈਗਾ। ਕਿੰਨੀ ਹੋਣੀ ਚਾਹੀਦੀ ਹੈ, ਜ਼ਿਆਦਾ ਜਾਂ ਘੱਟ, ਉਹ ਸਾਰੀਆਂ ਚੀਜ਼ਾਂ ਦਾ ਧਿਆਨ ਜਿਹੜਾ ਰੱਖਣਾ ਸਾਡੇ ਫੂਡ ਦੇ ਵਿੱਚ ਉਸ ਉਹ ਬਹੁਤ ਇੰਪੋਰਟੈਂਟ ਹੈ। ਸਭ ਤੋਂ ਜ਼ਿਆਦਾ ਟਾਈਮ ਕੰਜ਼ਿਊਮਿੰਗ ਤੇ ਸਭ ਤੋਂ ਜ਼ਿਆਦਾ ਇੰਟੈਲੀਜੈਂਟਲੀ ਹੋਣ ਵਾਲਾ ਉਹੀ ਹੈ। ਜਦ ਤੁਸੀਂ ਉਹ ਬਣਾ ਲਿਆ, ਸਮਾਂ ਬਚ ਗਿਆ ਤੁਹਾਡਾ, ਸਿਹਤ ਬਚ ਗਈ ਤੁਹਾਡੀ, ਟੇਸਟ ਤਾਂ ਅਲੱਗ-ਅਲੱਗ ਚੀਜ਼ ਉਹਦੇ 'ਚ ਪਾਉਂਦੇ ਰਹੋਗੇ, ਅਲੱਗ-ਅਲੱਗ ਟੇਸਟ ਉਹਦੇ ਆਉਂਦੇ ਰਹਿਣਗੇ। ਜੇ ਤੁਸੀਂ ਮਤਲਬ ਜਿਹੜੀ ਰਸੋਈ ਦੇ ਵਿੱਚ ਤੁਸੀਂ ਕੰਮ ਕਰਦੇ ਹੋ ਉੱਥੇ ਤੇ ਜਿਵੇਂ ਮੈਂ ਪਿਛਲੀ ਵਾਰੀ ਕਿਹਾ, ਮਹਾਰਾਜ ਤੁਸੀਂ ਹੋ, ਮਾਸਟਰ ਸ਼ੈਫ ਤੁਸੀਂ ਹੋ, ਉਹੀ ਜਿਹੀ ਟੇਸਟ ਆਲੇ ਦੁਆਲੇ ਵਾਲੇ ਖਾਂਦੇ ਨੇ, ਉਹ ਤੁਸੀਂ ਜਿਹੜਾ ਡਿਵੈਲਪ ਕਰਤਾ ਉਹ ਚੱਲੀ ਚੱਲੀ ਜਾਂਦਾ ਉਹ। ਲੇਕਿਨ ਜੇ ਤੁਸੀਂ ਐਕਸਪੈਰੀਮੈਂਟ ਕਰਦੇ ਹੋ ਫੂਡ ਦੇ ਨਾਲ, ਤਾਂ ਕਿਸੇ ਵੀ ਫੂਡ ਦੇ ਟੇਸਟ ਨੂੰ ਬਦਲ ਸਕਦੇ ਹੋ। ਕਸੂਰੀ ਕਸੂਰੀ ਮੇਥੀ ਐਂਡ ਤੇ ਪਾਤੀ, ਉਹਦਾ ਟੇਸਟ ਅਲੱਗ ਹੋ ਜਾਊਗਾ, ਹੈ ਨਾ? ਉਹਨੂੰ ਅਲੱਗ ਤਰ੍ਹਾਂ ਬਣਾ ਲਿਆ ਤੁਸੀਂ, ਉਹਦਾ ਟੇਸਟ ਅਲੱਗ ਹੋ ਜਾਊਗਾ। ਲੇਕਿਨ ਬੇਸਿਕ ਜਿਹੜਾ ਤੁਹਾਨੂੰ ਮਸਾਲਾ ਉਹ ਉਹਨੂੰ ਅਸੀਂ ਇਗਨੋਰ ਕਰਦੇ ਹਾਂ, ਸਾਨੂੰ ਲੱਗਦਾ ਇਹ ਤਾਂ ਹੈ ਹੀ ਕੁਛ ਨਹੀਂ ਇਹ। ਜਿਵੇਂ ਅਸੀਂ ਬੇਸਿਕਲੀ ਜਿਹੜੀ ਸ਼ੁਰੂ ਦੇ ਵਿੱਚ ਮੈਂ ਗੱਲ ਕਹੀ ਸੀ ਕਿ ਖਾਣਾ ਜਿਹੜਾ ਦੋ ਜਾਂ ਤਿੰਨ ਵਾਰੀ ਮੈਕਸਿਮਮ ਤੁਹਾਨੂੰ ਖਾਣਾ ਚਾਹੀਦਾ। ਵੈਸੇ ਤਾਂ ਦੋ ਜੂਨ ਦੀ ਰੋਟੀ, ਤਿੰਨ ਜੂਨ ਦੀ ਰੋਟੀ ਕਿਤੇ ਵੀ ਨਹੀਂ ਲਿਖੀ ਹੋਈ। ਫਿਰ ਉਹ ਕਹਾਣੀ ਆਉਂਦੀ ਉਹ 'ਚ ਨਿਊਟ੍ਰੀਸ਼ਨ ਕਿਵੇਂ ਪੂਰਾ ਹੋਵੇ, ਉਹਦੇ ਬਾਰੇ ਵੀ ਚਰਚਾ ਹੋਈ ਸੀ ਆਪਣੀ ਕਿ ਨਿਊਟ੍ਰੀਸ਼ਨ ਕਿਵੇਂ ਪੂਰਾ ਹੋਊਗਾ। ਜਿੰਨਾ ਘੱਟ ਖਾਓਗੇ ਉਨਾ ਲੰਬਾ ਜੀਓਗੇ। ਤਾਂ ਹੁਣ ਇਸੇ ਵੀਡੀਓ 'ਚ ਮੈਂ ਪਹਿਲਾਂ ਮੈਂ ਗੱਲ ਕਰੀ, ਮੈਂ ਦੁਬਾਰਾ ਫੇਰ ਕਹਿ ਦਿੰਦਾ, ਖਾਣਾ ਓਨਾ ਜਿੰਨਾ ਭੁੱਖ ਲੱਗੀ ਉਸ ਤੋਂ ਘੱਟ, ਪੀਣਾ ਦੁੱਗਣਾ ਜਿੰਨੀ ਲੋੜ ਹੈ, ਐਕਸਰਸਾਈਜ਼ ਤਿੱਗਣੀ ਤੇ ਖੁਸ਼ ਰਹਿਣਾ ਚਾਰ ਗੁਣਾ। ਇਹ ਬਹੁਤ ਇੰਪੋਰਟੈਂਟ ਹੈ, ਬਹੁਤ ਇੰਪੋਰਟੈਂਟ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਮੇਲਿਆਂ ਤੇ ਜਾਂਦੇ ਸੀਗੇ, ਤਿਉਹਾਰਾਂ ਦੇ ਵਿੱਚ ਜਾਂਦੇ ਸੀਗੇ, ਉਹ ਅਨਵਾਈਂਡਿੰਗ ਕਰਦੇ ਸੀ, ਡੋਪਾਮਾਈਨ ਰਸ਼ ਹੁੰਦਾ ਸੀ ਅੰਦਰ ਸਾਰਾ। ਇਹ ਬਹੁਤ ਵੱਡੀ ਖੁਰਾਕ ਹੈ। ਜੇ ਆਤਮਾ ਦੀ ਖੁਰਾਕ ਹੀ ਨਹੀਂ ਤਾਂ ਸਰੀਰ ਦੀ ਜਿਹੜੀ ਖੁਰਾਕ ਹੈ ਉਹ ਲੱਗ ਹੀ ਨਹੀਂ ਸਕਦੀ ਤੁਹਾਨੂੰ, ਤਾਂ ਬਿਮਾਰ ਕਰੂਗੀ। ਤਾਂ ਇਸ ਭੁਲੇਖੇ ਦੇ ਵਿੱਚ ਕਦੀ ਨਾ ਰਹਿਣਾ ਕਿ ਜਿਹੜਾ ਘਰ ਜੇ ਅਸੀਂ ਘਰ ਦਾ ਖਾਣਾ ਖਾ ਰਹੇ ਹਾਂ ਤਾਂ ਸਾਨੂੰ ਰੋਗ ਨਹੀਂ ਲੱਗਣਗੇ ਜਾਂ ਅਸੀਂ ਰੋਗਾਂ ਦੇ ਵਿੱਚੋਂ ਬਾਹਰ ਆ ਜਾਵਾਂਗੇ। ਘਰ ਦੇ ਵਿੱਚ ਵੀ ਕੀ ਖਾਣਾ ਔਰ ਕਿਸ ਤਰ੍ਹਾਂ ਬਣਾਉਣਾ, ਸਿੰਪਲ ਖਾਣਾ ਔਰ ਉਹ ਵੀ ਟੇਸਟੀ ਆਪਣੇ ਆਪ ਬਣ ਜੂਗਾ ਉਹ। ਜੇ ਤੁਹਾਨੂੰ ਢੰਗ ਤਰੀਕਾ ਆਉਂਦਾ ਹੋਊਗਾ ਤਾਂ ਟੇਸਟ ਆਪਣੇ ਆਪ ਹੀ ਬਣ ਜੂਗਾ ਉਹ, ਤਾਂ ਬਹੁਤ ਟੇਸਟੀ ਵੀ ਬਣ ਜੂਗਾ ਔਰ ਸਿਹਤਯਾਬ ਰੱਖੂਗਾ ਤੁਹਾਨੂੰ। ਪਰ ਜਿਹੜੀਆਂ ਬਿਮਾਰੀਆਂ ਤੁਸੀਂ ਪੰਦਰਾਂ, ਅਠਾਰਾਂ, ਵੀਹ ਸਾਲ ਦੇ ਵਿੱਚ ਲਗਾਈਆਂ, ਲੱਗਣੀਆਂ ਤਾਂ ਸ਼ੁਰੂ ਤੋਂ ਸ਼ੁਰੂ ਹੋ ਗਈਆਂ, ਉਹ ਉਹ ਉਹਨੂੰ ਰਿਵਰਸ ਕਰਨਾ ਇਕੱਲੇ ਫੂਡ ਦੇ ਨਾਲ ਪੋਸੀਬਲ ਨਹੀਂ ਹੈਗਾ। ਤੁਸੀਂ ਕੁਝ ਵੀ ਕਹੋ ਕਿ ਵੀ ਆਹ ਮੈਂ ਖਾਣਾ ਸ਼ੁਰੂ ਕਰ, ਹਾਂ ਉਹ ਤੁਹਾਨੂੰ ਸਪੋਰਟ ਕਰੂਗਾ, ਉਸ ਬਿਮਾਰੀ ਦੇ ਵਿੱਚੋਂ ਬਾਹਰ ਨਿਕਲਣ ਵਾਸਤੇ ਸਪੋਰਟ ਕਰੂਗਾ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਮੈਂ ਬਹੁਤ ਵਾਰੀ ਕੋਸ਼ਿਸ਼ ਕਰਦਾ ਕਿ ਇੱਕ ਸੀਰੀਜ਼ ਬਣਾਈ ਜਾਵੇ ਪੂਰੀ ਦੀ ਪੂਰੀ, ਜਿਵੇਂ bloodsugar ਦੇ reversal ਵਾਸਤੇ ਕੀ ਕੀ ਕਰਨਾ ਚਾਹੀਦਾ, ਜਾਂ ਜੇ ਤੁਸੀਂ ਵਜ਼ਨ ਘਟਾਉਣਾ ਜਾਂ blood ਪ੍ਰੈਸ਼ਰ ਘਟਾਉਣਾ ਉਹਦੇ ਵਾਸਤੇ ਕੀ ਕੀ ਕਰਨਾ ਚਾਹੀਦਾ। ਪਰ ਉਹ ਇੰਨੇ ਸਾਰੇ ਸਬਜੈਕਟ ਨੇ ਕਿ ਉਹ ਹੋ ਹੀ ਨਹੀਂ ਪਾਉਂਦਾ ਉਸ ਤਰ੍ਹਾਂ। ਹੁਣ ਮੇਰੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਕਿ ਕੁਝ ਲੋਕਾਂ ਨਾਲ ਮੇਰੀ ਗੱਲਬਾਤ ਹੋਈ ਸੀ, ਮੈਂ ਲੋਕਾਂ ਨਾਲ ਗੱਲ ਵੀ ਕਰਨਾ ਚਾਹੁੰਦਾ ਕਿ ਹਰ ਬੰਦਾ ਕਹਿੰਦਾ ਮੇਰੇ ਹਿਸਾਬ ਨਾਲ, ਠੀਕ ਹੈ, ਹਿਸਾਬ ਨਾ ਮੇਰਾ ਨਾ ਤੇਰਾ, ਹਿਸਾਬ ਤਾਂ ਇੱਕੋ ਹੀ ਹੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਹੁਕਮ ਲਾਅ ਆਫ ਨੇਚਰ, ਸਾਰੇ ਉਹਦੇ ਨਾਲ ਗਵੰਡ ਨੇ, ਉਸ ਤੋਂ ਬਾਹਰ ਕੋਈ ਨਹੀਂ ਹੈ। ਪਰ ਸਾਡੇ ਸਭ ਦਾ ਸੱਚ ਆਪਣਾ ਆਪਣਾ, ਜਿਹੜਾ ਸੱਤ ਔਰ ਸੱਚ ਦਾ ਫਰਕ ਇਹੀ ਹੈ। ਸੱਤ ਉਹ ਜਿਹੜਾ ਬਦਲਦਾ ਨਹੀਂ, ਸਭ ਵਾਸਤੇ ਉਹੀ ਹੈ, ਯੂਨੀਵਰਸਲ ਟਰੂਥ ਹੈ ਉਹ। ਲੇਕਿਨ ਸੱਚ ਉਹ ਹੈ ਜਿਹੜਾ ਸਭ ਦਾ ਆਪਣਾ, ਉਹ ਸੱਚ ਜਿਹੜਾ ਉਹ ਬਦਲਦਾ ਰਹਿੰਦਾ। ਤੇ ਉਹਦੇ ਬਾਰੇ ਵੀ ਮੈਂ ਹੁਣ ਸੋਚ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਲੱਗ-ਅਲੱਗ ਸੁਸਾਇਟੀ, ਸਾਡੀ ਜਿਹੜੀ ਸੁਸਾਇਟੀ ਹੈ ਨਾ ਟੇਪਰਡ ਹੈ, ਕੁਝ ਲੋਕ ਬਿਲਕੁਲ ਫਾਰਦੈਸਟ ਐਂਡ 'ਤੇ ਬੈਠੇ ਹੈ, ਕੁਝ ਲੋਕ ਇੱਧਰ ਬੈਠੇ ਹੈ। ਇਹ ਸਾਰਿਆਂ ਦੀ ਜਿਹੜੀ ਸੋਚ ਹੈ ਫੂਡ ਨੂੰ ਲੈ ਕੇ ਕੀ ਸੋਚਦੇ ਹੈ, ਕੈਰੀਅਰ ਨੂੰ ਲੈ ਕੇ ਕੀ ਸੋਚਦੇ ਹੈ, ਮਤਲਬ ਕਿਸ ਤਰ੍ਹਾਂ, ਕਿਉਂਕਿ ਜੀਵਨ ਦੇ ਵਿੱਚ ਪੈਸੇ ਦੀ ਜ਼ਰੂਰਤ ਹੈ, ਕਿਵੇਂ ਕਮਾਇਆ ਜਾ ਸਕਦਾ, ਕਿਵੇਂ ਸਕਸੈਸਫੁਲ ਹੋਇਆ ਜਾ ਸਕਦਾ, ਇਹਦੇ ਬਾਰੇ ਹਰ ਬੰਦਾ ਕੀ ਸੋਚਦਾ। ਮੇਰੇ ਹਿਸਾਬ ਨਾਲ ਮੈਂ ਸੋਚਦਾ ਵੀ ਉਹ ਟਾਈਟਲ ਦੇ ਥੱਲੇ ਮੈਂ ਕੁਝ ਗੱਲਾਂ ਕਰੂੰਗਾ ਲੋਕਾਂ ਦੇ ਨਾਲ, ਕਿਉਂ ਇਸ ਤਰ੍ਹਾਂ ਹੁੰਦਾ ਕਿ ਕੁਝ ਲੋਕ ਸਕਸੈਸਫੁਲ ਹੋ ਜਾਂਦੇ ਔਰ ਕੁਝ ਨੂੰ ਸਮਝ ਹੀ ਨਹੀਂ ਆਉਂਦਾ ਕਿ ਕੀ ਕਰਿਆ ਜਾਵੇ, ਕਿੱਥੇ ਗੈਪ ਆ, ਉਹ ਕਿਆ ਤਕਦੀਰ ਦੀ ਖੇਡ ਆ, ਉਹ ਮਿਹਨਤ ਦੀ ਕਮੀ ਹੈ, ਕਿ ਕਿੱਥੇ ਫਰਕ, ਗੈਪ ਕਿੱਥੇ ਆ ਉਹ। ਤਾਂ ਮੈਂ ਯੰਗਸਟਰਸ ਦੇ ਨਾਲ ਅਲੱਗ-ਅਲੱਗ ਜਿਹੜੇ ਸੁਸਾਇਟੀ ਦੇ ਅਲੱਗ-ਅਲੱਗ ਛੋਰ ਦੇ ਉੱਤੇ ਬੈਠੇ ਨੇ, ਉਹਨਾਂ ਨਾਲ ਮੇਰੀ ਕੋਸ਼ਿਸ਼ ਹੈ, ਕਾਮਯਾਬ ਹੁੰਦੀ ਹੈ ਕਿ ਨਹੀਂ ਹੁੰਦੀ, ਕਿੰਨਾ ਟਾਈਮ ਲੱਗਦਾ ਨਹੀਂ ਪਤਾ, ਉਹਨਾਂ ਨਾਲ ਇਸ ਵਿਸ਼ੇ 'ਤੇ ਚਰਚਾ ਕਰਨਾ ਵੀ ਤੁਸੀਂ ਜੇ ਕੈਰੀਅਰ ਬਣਾਉਣਾ ਤਾਂ ਕਿਵੇਂ ਬਣਾ ਸਕਦੇ ਹੋ ਆਪਣਾ, ਆਪਣੇ ਆਪ ਨੂੰ ਸਿਹਤਯਾਬ ਰੱਖਣਾ ਤਾਂ ਤੁਸੀਂ ਕੀ ਸੋਚਦੇ ਹੋ ਕਿ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਬਿਮਾਰ ਕਰ ਰਹੀ ਹੈ, ਕਿਹੜੀ ਚੀਜ਼ ਇਹੋ ਜਿਹੀ ਹੈ ਜਿਹੜੀ ਤੁਹਾਨੂੰ ਕਾਮਯਾਬ ਨਹੀਂ ਹੋਣ ਦੇ ਰਹੀ।
ਉਹਨਾਂ ਦੇ ਹਿਸਾਬ ਨਾਲ। ਪ੍ਰੋਗਰਾਮ ਦਾ ਨਾਮ ਮੈਂ ਸੋਚਿਆ ਇਹ ਕਿ ਰੱਖੂੰਗਾ ਕਿ ਮੇਰੇ ਹਿਸਾਬ ਨਾਲ, ਕਿ ਤੇਰੇ ਹਿਸਾਬ ਨਾਲ ਇਹ ਦੁਨੀਆ ਕਿਵੇਂ ਚੱਲਦਾ, ਗੋਰਖ ਧੰਦਾ ਕਿੱਥੇ ਖੜ੍ਹੀ ਹੈ, ਕੀ ਕਹਾਣੀ ਹੈ, ਕਿਉਂਕਿ ਇਸ ਧਰਤੀ 'ਤੇ ਸਭ ਕੁਝ ਬਿਜ਼ਨਸ ਹੈ। ਜਿਹੜਾ ਤੁਹਾਡਾ ਰਿਲੇਸ਼ਨ ਵੀ ਹੈ, ਤੁਹਾਡਾ ਭੈਣ ਭਰਾ ਦਾ, ਮਾਂ ਬਾਪ ਦਾ, ਪਰਮਾਤਮਾ ਦੇ ਨਾਲ, ਪਾਣੀ ਦੇ ਨਾਲ, ਰੋਟੀ ਦੇ ਨਾਲ, ਹਰੇਕ ਚੀਜ਼ ਬਿਜ਼ਨਸ ਹੈ। ਤੋ ਇਹ ਵਪਾਰ ਨੂੰ ਕਿਵੇਂ ਚੰਗੀ ਤਰ੍ਹਾਂ ਨਿਭਾਇਆ ਜਾਵੇ, ਕਿਵੇਂ ਸਿਹਤਯਾਬ ਰਿਹਾ ਜਾ ਸਕੇ, ਕਿਵੇਂ ਖੁਸ਼ ਰਿਹਾ ਜਾਵੇ, ਕਿਵੇਂ ਕਾਮਯਾਬ ਹੋ ਸਕੇ, ਇਹਦੇ ਬਾਰੇ ਆਉਣ ਵਾਲੇ ਸਮਾਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਨਾਲ ਤੁਹਾਡੇ ਕੋਲ ਜਾ ਕੇ ਗੱਲ ਕਰਕੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ। ਤੋ ਇਹ ਨਾ ਸਮਝੋ ਕਿ ਜੇ ਤੁਸੀਂ ਘਰੇ ਖਾਣਾ ਬਣਾ ਲਿਆ ਅਤੇ ਉਹ ਪੌਸ਼ਟਿਕ ਹੋ ਗਿਆ, ਉਹਦੇ ਨਾਲ ਤੁਹਾਨੂੰ ਕੋਈ ਰੋਗ ਨਹੀਂ ਲੱਗੂਗਾ, ਜਾਂ ਜੇ ਤੁਸੀਂ ਰੋਗ ਯੁਕਤ ਹੋ ਗਏ ਤਾਂ ਉਹਦੇ 'ਚੋਂ ਮੁਕਤ ਹੋ ਜਾਓਗੇ, ਇਸ ਤਰ੍ਹਾਂ ਦਾ ਨਹੀਂ ਹੈਗਾ। ਖਾਣਾ ਇੱਕ ਪਾਰਟ ਹੈ, ਸਿਰਫ ਇੱਕ ਹਿੱਸਾ। ਟੋਟਲ ਤੁਹਾਡੀ ਸਿਹਤਯਾਬੀ ਦਾ ਸਭ ਤੋਂ ਵੱਡੀ ਪ੍ਰੋਬਲਮ ਸੋਚ ਦੇ ਵਿੱਚ ਹੈ, ਸਭ ਤੋਂ ਜ਼ਿਆਦਾ ਕੰਮ ਇਹਦੇ 'ਤੇ ਹੋਣ ਵਾਲਾ। ਇਹ ਜੇ ਤੁਹਾਡੇ ਇਹ ਕਾਬੂ ਆ ਗਈ ਤਾਂ ਬਾਕੀ ਚੀਜ਼ਾਂ ਦਾ ਜਿਹੜਾ ਰੋਲ ਹੈ ਹੈਗਾ ਰੋਲ ਉਹਨਾਂ ਦਾ, ਲੇਕਿਨ ਇਹਦੇ ਤੋਂ ਜ਼ਿਆਦਾ ਨਹੀਂ ਹੈਗਾ। ਤੋ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਆਪਾਂ ਕੰਮ ਕਰੀਏ। ਪ੍ਰਾਚੀਨ ਪੰਜਾਬੀ ਤਰੀ ਪੇਸਟ ਮੰਗਵਾਉਣ ਵਾਸਤੇ ਸਾਰੀ ਵੀਡੀਓ ਦੇ ਵਿੱਚ ਨੰਬਰ ਉੱਪਰ ਆਉਂਦਾ ਰਿਹਾ, ਤੁਸੀਂ ਮੈਨੂੰ WhatsApp ਕਰੋ, ਮੈਂ ਤੁਹਾਨੂੰ ਕੂਰੀਅਰ ਕਰੂੰਗਾ। ਇਹ ਇਹ ਜਿਹੜਾ ਹੈਗਾ ਹੁਣ ਜਲਦੀ ਅਸੀਂ ਇੱਕ ਫਲੈਕਸੀਬਲ ਜਾਰ ਦੇ ਵਿੱਚ ਵੀ ਨਿਕਾਲਣ ਲੱਗੇ ਹਾਂ, ਤਾਂ ਕਿ ਇੱਕ ਤਾਂ ਇਹ ਰੱਖਣਾ ਆਸਾਨ ਹੋ ਜਾਵੇ ਫਰਿੱਜ ਦੇ ਵਿੱਚ, ਹੈ ਨਾ, ਅਤੇ ਯੂਜ਼ ਕਰਨ ਵਾਸਤੇ ਵੀ ਆਸਾਨ ਹੋ ਜਾਵੇ। ਇਹਦੇ ਵਿੱਚ ਤੁਹਾਡਾ ਟਾਈਮ ਵੀ ਬਚੂਗਾ, ਤੁਹਾਡੀ ਸਿਹਤ ਵੀ ਬਚੂਗੀ ਔਰ ਤੁਹਾਡੇ ਪੈਸੇ ਵੀ ਬਚਣਗੇ। ਇਹ ਅਵੇਲੇਬਲ ਹੈ ਸਰ੍ਹੋਂ ਦੇ ਤੇਲ ਔਰ ਦੇਸੀ ਘਿਓ ਦੇ ਵਿੱਚ, ਅਤੇ ਇਹ ਤੁਸੀਂ ਆਰਡਰ ਕਰ ਸਕਦੇ ਹੋ, ਮੰਗਵਾ ਸਕਦੇ ਹੋ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ। ਸਭ ਦਾ ਮੰਗਲ ਹੋਵੇ।